ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਾਂ ਤੁਹਾਡੇ ਇੱਕ ਨਵੇਂ ਵਲੌਗ ਦੇ ਵਿੱਚ। ਸੋ ਆਪਾਂ ਇਸ ਟਾਈਮ ਆਪਾਂ ਖੜੇ ਆਂਗੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਪਾਕਿਸਤਾਨ 'ਚ। ਸੋ ਪਿੱਛੋਂ ਆਪਾਂ ਆਏ ਆਂਗੇ ਜੀ ਗੁਰਦੁਆਰਾ ਪੰਜਾ ਸਾਹਿਬ, ਉਹ ਹਸਨ ਅਬਦਾਲ ਵੱਲ ਸੀਗਾ। ਆਪਾਂ ਉੱਥੋਂ ਦੇ ਦਰਸ਼ਨ ਆਪਾਂ ਕਰਕੇ ਆਏ ਆਂਗੇ ਤੇ ਅੱਗੇ ਵੀ ਆਪਾਂ ਨੇ ਹੁਣ ਆਪਾਂ ਨੇ ਜਾਣਾਗਾ ਗੁਰਦੁਆਰਾ ਡੇਰਾ ਸਾਹਿਬ, ਜੋ ਇਹ ਵੀ ਪਾਕਿਸਤਾਨ ਲਾਹੌਰ ਦੇ ਨੇੜੇ ਹੈਗਾ ਇਹ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਲਾਹੌਰ ਵਿਖੇ, ਆਪਾਂ ਉੱਥੋਂ ਦੀ ਵੀ ਆਪਾਂ ਦਰਸ਼ਨ ਕਰਨੇ ਆਂਗੇ ਤੇ ਲਾਹੌਰ ਦੀਆਂ ਗਲੀਆਂ ਦੇ ਵਿੱਚ ਵੀ ਆਪਾਂ ਘੁੰਮਾਂ ਫਿਰਾਂਗੇ। ਸੋ ਇਸ ਟਾਈਮ ਮੇਰੇ ਪਿੱਛੇ ਨਾ ਕਰਤਾਰਪੁਰ ਸਾਹਿਬ ਵਿਖੇ ਸ਼੍ਰੀ ਸਾਹਿਬ ਦਾ ਨਿਸ਼ਾਨ ਹੈ ਜਿਹੜਾ ਬਣਿਆ ਹੋਇਆ ਹੈਗਾ। ਸੋ ਇਹ ਬੜਾ ਖਿੱਚ ਦਾ ਕੇਂਦਰ, ਇੱਥੋਂ ਦੀ ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਆਪਣੇ ਵੱਲ ਖਿੱਚਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋਗੇ। ਤੇ ਜਦੋਂ ਆਪਾਂ ਇਸ ਤੋਂ ਅੱਗੇ ਜਾਂਦੇ ਆਂਗੇ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੂਹ ਹੈ। ਸੋ ਉਸ ਖੂਹ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀਗੇ। ਸੋ ਇਸ ਸ਼੍ਰੀ ਸਾਹਿਬ ਤੋਂ ਬਿਲਕੁਲ ਸਾਹਮਣੇ ਹੀ ਰਸਤਾ ਜਾਂਦਾ ਹੈਗਾ ਸ੍ਰੀ ਗੁਰੂ ਨਾਨਕ ਦੇਵ ਜੀ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ
ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ।
ਮਿਟੀ ਧੁੰਦ ਜਗ ਚਾਨਣ ਹੋਵਾ। ਮਿਟੀ ਧੁੰਦ ਜਗ ਚਾਨਣ ਹੋਵਾ। ਮਿਟੀ ਧੁੰਦ ਜਗ ਚਾਨਣ ਹੋਵਾ। ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ,
ਧੁੰਦ ਜਗ ਚਾਨਣ ਹੋਵਾ।
ਸੋ ਹਾਂਜੀ, ਆਪਾਂ ਇਸ ਟਾਈਮ ਦਰਸ਼ਨ ਕਰ ਰਹੇ ਹਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੂਹ ਦੇ। ਸਾਹਮਣੇ ਖੂਹ, ਆਪਾਂ ਕਰਦੇ ਹਾਂ ਅੱਜ ਦਰਸ਼ਨ। ਸੋ ਇਸ ਖੂਹ ਦੇ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸੀਗੇ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਖੂਹ ਜੋ ਕਿ ਕਰਤਾਰਪੁਰ ਸਾਹਿਬ ਵਿਖੇ ਸਥਿਤ ਹੈ। ਸੋ ਇਸ ਖੂਹ ਦੇ ਵਿੱਚੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਖੇਤੀ ਕਰਦੇ ਸੀਗੇ,
ਖੇਤੀ ਕਰੀ ਹੈ ਗੁਰੂ ਜੀ ਨੇ।
ਆਪਣੇ ਖੇਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਪਾਣੀ ਲਾਇਆ ਕਰਦੇ ਸੀਗੇ। ਸੋ ਅੱਜ ਅੱਗੇ ਇੱਕ ਬੰਬ ਹੈ, ਇਹ ਬੰਬ ਦੇ ਦਰਸ਼ਨ ਕਰੋ ਤੁਸੀਂ। 1971 ਚ ਹਵਾਈ ਸੈਨਾ ਨੇ ਇਹ ਬੰਬ ਆ ਜਿਹੜਾ ਸਿੱਟਿਆ ਸੀਗਾ। ਸੋ ਜਿਹੜਾ ਸਾਹਮਣੇ ਖੂਹ ਬਣਿਆ ਹੋਇਆ ਹੈਗਾ, ਇਸ ਖੂਹ ਨੇ ਇਸ ਬੰਬ ਨੂੰ ਆਪਣੇ ਵੱਲ ਖਿੱਚ ਲਿਆ ਸੀਗਾ। ਸਾਹਮਣੇ ਇਤਿਹਾਸ ਲਿਖਿਆ ਵੀ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਸੋ ਜਦੋਂ ਇਹ ਬੰਬ ਡਿੱਗਿਆ ਹੈਗਾ ਤਾਂ ਇਹ ਖੂਹ ਨੇ ਆਪਣੀ ਗੋਦ ਦੇ ਵਿੱਚ ਇਸ ਬੰਬ ਨੂੰ ਲੈ ਲਿਆ ਸੀਗਾ। ਤੇ ਸਾਹਮਣੇ ਹੀ ਗੁਰੂ ਨਾਨਕ ਦੇਵ ਜੀ ਦਾ ਚਾਦਰ, ਉੱਥੇ ਚਾਦਰ ਮਤਲਬ ਕਿ ਉਹ ਪਾਈ ਹੋਈ ਹੈ।
ਜਗ ਚਾਨਣ ਹੋਵਾ।
ਮਿਟੀ ਧੁੰਦ ਜਗ ਚਾਨਣ।
ਸੋ ਹਾਂਜੀ, ਸੋ ਆਪਾਂ ਇਸ ਟਾਈਮ ਖੜੇ ਹਾਂ ਸਾਹਮਣੇ ਗੁਰੂ ਨਾਨਕ ਦੇਵ ਜੀ ਦਾ ਖੂਹ ਹੈ। ਤੇ ਇੱਥੋਂ ਦੀ ਇੱਕ ਮੈਨੂੰ ਗੱਲ ਬੜੀ ਚੰਗੀ ਲੱਗੀ ਕਿ ਜਿਹੜਾ ਇਸ ਖੂਹ ਦਾ ਜਲ ਹੈ, ਉਸ ਜਲ ਨੂੰ ਫਿਲਟਰ ਕੀਤਾ ਜਾਂਦਾ। ਉਸ ਜਲ ਨੂੰ ਫਿਲਟਰ ਕਰਕੇ ਬੋਤਲਾਂ ਦੇ ਵਿੱਚ ਭਰ ਕੇ ਸੰਗਤ ਨੂੰ ਘਰੇ ਲਿਆਉਣ ਲਈ ਦਿੱਤਾ ਜਾਂਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਨਾ ਥੋੜ੍ਹੇ ਮੈਲੇ ਹੈਗੇ ਤੇ ਜਦੋਂ ਖੁੱਲ੍ਹਿਆ ਬਾਕੀ ਆਪਾਂ ਉਦੋਂ ਦੇਖਾਂਗੇ। ਅੰਦਰ ਜਾਣ ਦੀ ਆਗਿਆ ਇਹਨਾਂ ਨੇ ਦਿੱਤੀ ਨਹੀਂ ਸੀਗੀ ਹਜੇ। ਤੇ ਇਸ ਜਲ ਨੂੰ ਫਿਲਟਰ ਕਰਕੇ ਸੰਗਤ ਹੈ ਜਿਹੜੀ ਉਹ ਬੋਤਲਾਂ ਦੇ ਵਿੱਚ ਪਾਇਆ ਪਿਆ ਜਲ, ਸੋ ਸਾਰੀ ਸੰਗਤ ਨੂੰ ਉਹ ਜਲ ਵੰਡਿਆ ਜਾਂਦਾ ਤਾਂ ਕਿ ਉਹ ਆਪਣੇ ਘਰੇ ਲਿਜਾ ਸਕੇ। ਇਹ ਫਿਲਟਰ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਨਾ ਦਰਬਾਰ ਸਾਹਿਬ ਦੇ ਸਾਹਮਣੇ ਹੀ ਲੱਗਿਆ ਹੋਇਆ ਹੈਗਾ।
ਸੋ ਹਾਂਜੀ, ਆਪਾਂ ਸੀਗੇ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੇ ਵਿੱਚ। ਸੰਗਤ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੀ ਮਿੱਟੀ ਹੈ, ਉਹ ਲੈ ਕੇ ਜਾ ਰਹੀ ਹੈਗੀ ਆਪਣੇ ਘਰਾਂ ਨੂੰ। ਬਾਬਾ ਜੀ, ਪਹਿਲੀ ਵਾਰੀ ਆਏ ਜੇ? ਕਿਹੜੀ ਜਗ੍ਹਾ ਤੋਂ ਬਾਬਾ ਜੀ?
ਕਸ਼ਮੀਰ ਤੋਂ।
ਕਸ਼ਮੀਰ ਤੋਂ, ਬੜੀ ਦੂਰੋਂ ਆਏ ਜੇ। ਅੱਛਾ, ਵੀਜ਼ਾ ਲਵਾ ਕੇ ਕਸ਼ਮੀਰ ਤੋਂ ਆਏ ਜੇ। ਠੀਕ ਹੈ ਬਾਬਾ ਜੀ। ਤੁਸੀਂ ਬਾਈ ਜੀ? ਕਸ਼ਮੀਰ। ਹਾਂ, ਫੋਟੋ ਕਰਦੇ ਹਾਂ ਬਾਬਾ ਜੀ, ਜ਼ਰੂਰ ਕਰਦੇ ਹਾਂ ਤੁਹਾਡੀ। ਹਾਂਜੀ ਹਾਂਜੀ, ਆਪਾਂ ਬਾਬਾ ਜੀ ਦੀ ਫੋਟੋ ਕਰ ਦਈਏ।
ਪਰਮਾਤਮਾ ਕਿਰਪਾ ਕਰੇ।
ਹਾਂਜੀ।
ਸਭ ਦੇ ਇਹ ਟਾਈਮ ਆਵੇ ਵੀ ਦਰਸ਼ਨ ਦੀਦਾਰੇ ਕਰੇ।
ਹਾਂਜੀ ਹਾਂਜੀ, ਤੇ ਅੱਗੇ ਦੀ ਜਿਹੜੀ ਸੰਗਤ ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਆਓ ਜੀ।
ਅੱਛਾ ਜੀ।
ਆ ਕੇ ਦਰਸ਼ਨ ਕਰੋ, ਆਪਣਾ ਜੀਵਨ ਸਫਲਾ ਕਰੋ।
ਹਾਂਜੀ।
ਗੁਰੂ ਮਹਾਰਾਜ ਦੇ ਚਰਨਾਂ ਦੀ ਧੂੜ ਹਰ ਕਿਸੇ ਨੂੰ ਮਿਲੇ, ਗੁਰੂ ਨਾਨਕ ਪਾਤਸ਼ਾਹ ਦੀ।
ਹਾਂਜੀ ਹਾਂਜੀ ਤੇ ਨਨਕਾਣਾ ਸਾਹਿਬ ਦੇ ਲੋਕ ਤੁਹਾਨੂੰ ਕਿਵੇਂ ਲੱਗੇ?
ਬਹੁਤ ਵਧੀਆ ਜੀ।
ਬਹੁਤ ਚੰਗੇ ਲੋਕ ਆ, ਮੈਂ ਵੀ ਮਿਲਿਆ ਸੀਗਾ ਉਹਨਾਂ ਨੂੰ।
ਬਹੁਤ ਪਿਆਰ।
ਮੈਂ ਕਾਫੀ ਘਰਾਂ ਦੇ ਵਿੱਚ ਵੀ ਆਪਾਂ ਜਾ ਕੇ ਆਏ ਆਂਗੇ।
ਹਾਂਜੀ ਹਾਂਜੀ ਹਾਂਜੀ।
ਨਨਕਾਣਾ ਸਾਹਿਬ ਦੀ ਧਰਤੀ ਤੋਂ ਬਹੁਤ ਪਿਆਰ ਮਿਲਿਆ ਆਪਾਂ ਨੂੰ।
ਹਾਂ।
ਅੱਛਾ ਜੀ।
ਬਹੁਤ ਕਿਰਪਾ।
ਫੈਮਿਲੀ ਸਮੇਤ ਆਏ ਜੇ ਭਾਜੀ?
ਫੈਮਿਲੀ ਸਮੇਤ।
ਠੀਕ ਹੈ ਜੀ।
ਪਰਮਾਤਮਾ ਕਰੇ ਹਰ ਕਿਸੇ ਨੂੰ ਦਰਸ਼ਨ ਦੀਦਾਰੇ ਬਖਸ਼ੇ।
ਹਾਂਜੀ।
ਗੁਰੂ ਪੰਥ ਨਾਲੋਂ ਜਿਹਨਾਂ ਨੂੰ ਇਹ ਦਰਸ਼ਨ ਦੀਦਾਰੇ ਦੇਣੇ ਚਾਹੀਦੇ ਆ, ਜਿਨ੍ਹਾਂ ਨੂੰ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਹਾਂਜੀ, ਗੁਰਦੁਆਰਿਆਂ ਨੂੰ, ਉਹ ਦਰਸ਼ਨ ਦੀਦਾਰੇ ਹੋਣ।
ਹਾਂਜੀ ਹਾਂਜੀ, ਹਾਂਜੀ।
ਤੇ ਦੋਨਾਂ ਸਰਕਾਰਾਂ ਨੂੰ ਕਿਰਪਾ ਕਰੇ ਵੀ ਸੋਝੀ ਬਖਸ਼ੇ।
ਹਾਂਜੀ ਹਾਂਜੀ।
ਤੇ ਇੱਧਰ ਦੀ ਸੰਗਤ ਉੱਧਰ ਦੀ ਤੇ ਇੱਧਰ ਦੀ ਉੱਧਰ ਜਾਵੇ।
ਹਾਂਜੀ।
ਉਹ ਵੀ ਇੱਧਰ ਦੇ ਦਰਸ਼ਨ ਕਰਨ।
ਹਾਂਜੀ, ਇਹ
ਤੇ ਇੱਧਰ ਦੇ ਵੀ ਉੱਧਰ ਕਰਨ।
ਸਹੀ ਗੱਲ ਹੈ ਜੀ।
ਹਾਂਜੀ। ਹਾਂਜੀ। ਜਿੰਨਾ ਸਾਡਾ ਮਨ ਚਾਹੁੰਦਾ ਪਿਆ ਇੱਧਰ ਆਉਣ ਨੂੰ, ਇਹਨਾਂ ਦਾ ਵੀ ਮਨ ਬਹੁਤ ਚਾਹੁੰਦਾ ਉੱਧਰ ਜਾਣ।
ਉਹਨਾਂ ਦਾ ਵੀ ਇੰਨਾ ਹੀ ਕਰਦਾ ਹੈਗਾ।
ਕਿਰਪਾ ਕਰੇ ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਸਿਰ ਤੇ ਰੱਖੇ ਤੇ ਮਨ ਸ਼ਾਂਤ ਹੋਵੇ ਜਿਸ ਤਰ੍ਹਾਂ ਸਾਡਾ ਹੋਇਆ।
ਹਾਂਜੀ ਹਾਂਜੀ।
ਸਾਡਾ ਵੀ ਮਨ ਸ਼ਾਂਤ ਹੈ, ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਗਰਮ ਲੋਹੇ ਦੇ ਉੱਤੇ ਪਾਣੀ ਪੈਂਦਾ ਆ।
ਹਾਂਜੀ ਹਾਂਜੀ।
ਤੇ ਧੂੰਆਂ ਨਿਕਲਦਾ।
ਹਾਂਜੀ ਹਾਂਜੀ।
ਸਾਡਾ ਵੀ ਮਨ ਉਬਲਦਾ ਪਿਆ ਸੀ ਵੀਰੇ।
ਹਾਂਜੀ ਹਾਂਜੀ।
ਉੱਪਰੋਂ ਪਾਣੀ ਪਿਆ।
ਹਾਂਜੀ।
ਤੇ ਧੂੰਆਂ ਨਿਕਲਿਆ, ਕਿਆ ਬਾਤ ਹੈ, ਠੰਡ ਪੈ ਗਈ।
ਸਹੀ ਗੱਲ ਹੈ ਵਾਹਿਗੁਰੂ।
ਸ਼ੁਕਰ ਆ ਮਾਲਕ ਦਾ।
ਹਾਂਜੀ ਹਾਂਜੀ।
ਗੁਰੂ ਨਾਨਕ ਪਾਤਸ਼ਾਹ ਸਭ ਤੇ ਕਿਰਪਾ ਕਰੇ।
ਹਾਂਜੀ, ਸੋ ਭਾਜੀ ਦੱਸ ਰਹੇ ਸੀਗੇ ਕਿ ਅਸੀਂ ਇੱਥੇ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੇ ਵਿੱਚ ਜਾ ਰਹੇ ਸੀਗੇ। ਆਪਾਂ ਨੇ ਅੱਗੇ ਵੀ ਜਾਣਾ ਹੈਗਾ, ਉਹ ਬੋਰਡ ਤੇ ਲਿਖਿਆ ਹੋਇਆ ਹੈਗਾ ਬਾਬਾ ਜੀ ਦੇ ਬਾਗ। ਭਾਈ ਸਾਹਿਬ ਦੱਸ ਰਹੇ ਸੀਗੇ ਕਿ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੀ ਮਿੱਟੀ ਬਹੁਤ ਪੋਲੀ ਹੈ, ਉਹ ਬਹੁਤ ਉਪਜਾਊ ਆ। ਭਾਈ ਸਾਹਿਬ ਨੇ ਤੇ ਜੋ ਵੀ ਦੱਸਿਆ, ਸੋ ਮੈਂ ਵੀ ਗਿਆ ਸੀਗਾ, ਮੈਨੂੰ ਵੀ ਪਾਕਿਸਤਾਨ ਦੇ ਲੋਕਾਂ ਨੇ ਐਵੇਂ ਕਿਹਾ ਕਿ ਸਾਡਾ ਵੀ ਬਹੁਤ ਦਿਲ ਕਰਦਾ ਕਿ ਅਸੀਂ ਪੰਜਾਬ ਆ ਜਿਹੜਾ ਉਹ ਘੁੰਮੀਏ, ਚੜ੍ਹਦਾ ਪੰਜਾਬ ਅਸੀਂ ਘੁੰਮੀਏ। ਸੋ ਆਓ ਹੁਣ ਆਪਾਂ ਅੱਗੇ ਚੱਲ ਕੇ ਦਰਸ਼ਨ ਕਰਦੇ ਆਂਗੇ। ਅੱਗੇ ਲੱਗੇ ਹੋਏ ਨੇ ਬਾਬਾ ਜੀ ਦੇ ਬਾਗ। ਆਜੋ ਆਪਾਂ ਅੱਗੇ ਚੱਲ ਕੇ ਬਾਬਾ ਜੀ ਦੇ ਬਾਗ ਵੇਖਦੇ ਆਂ।
ਕਿਵੇਂ ਬਾਬਾ ਜੀ?
ਪਹਿਲੀ ਵਾਰ, ਦੂਜੀ ਵਾਰ ਆਏ, ਉਹ ਇੱਧਰ ਆਏ ਨਹੀਂ ਉਦੋਂ।
ਅੱਛਾ ਜੀ। ਤੇ ਪਾਕਿਸਤਾਨ ਦਾ ਵੀਜ਼ਾ ਪਹਿਲੀ ਵਾਰੀ ਲਵਾਇਆ ਤੁਸੀਂ?
ਪਹਿਲੀ ਵਾਰੀ।
ਪਹਿਲੀ ਵਾਰੀ। ਤੇ ਆਪਾਂ ਕਿਹੜੇ ਪਿੰਡ ਤੋਂ ਜੀ?
ਹਾਂ, ਪਿੰਡ ਕਟੋਰਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਤੇ ਕਿਵੇਂ ਲੱਗਿਆ ਤੁਹਾਨੂੰ ਆ ਕੇ ਇੱਥੇ?
ਬਹੁਤ ਵਧੀਆ।
ਠੀਕ ਹੈ ਜੀ। ਤੇ ਪੰਜਾ ਸਾਹਿਬ ਵੀ ਗਏ ਸੀਗੇ ਆਪਾਂ?
ਬਹੁਤ ਵਧੀਆ ਲੱਗਾ ਜੀ।
ਠੀਕ ਹੈ ਜੀ। ਤੇ ਹੋਰ ਫੈਮਿਲੀ ਸਮੇਤ ਆਏ ਬਾਬਾ ਜੀ ਜਾਂ ਇਕੱਲੇ ਹੀ ਆ ਗਏ?
ਇਕੱਲੇ ਆਏ ਜੀ।
ਇਕੱਲੇ ਆਏ ਜੀ। ਤੇ ਬਾਬਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਬਾਬਾ ਜੀ?
ਅਸੀਂ ਫਿਰੋਜ਼ਪੁਰ ਜ਼ਿਲ੍ਹੇ ਤੋਂ, ਮਹੂ ਤੋਂ, ਮਹੂ ਦੇ ਲਾਗੇ।
ਅੱਛਾ ਜੀ। ਤੇ ਕਿਵੇਂ ਲੱਗਿਆ ਤੁਹਾਨੂੰ ਆ ਕੇ ਇੱਧਰ?
ਬਹੁਤ ਵਧੀਆ ਲੱਗਿਆ।
ਤੇ ਅੱਛਾ, ਤੇ ਅੱਗੇ ਦਾ ਕੀ ਐਕਸਪੀਰੀਅੰਸ ਰਿਹਾ ਵੀ ਕਿਵੇਂ ਲੱਗਿਆ ਇੱਥੇ ਆ ਕੇ ਪਾਕਿਸਤਾਨ ਦੀ ਧਰਤੀ ਤੇ? ਕਿਵੇਂ ਦੇ ਲੋਕ ਨੇ ਇੱਥੋਂ ਦੇ ਮਤਲਬ ਕਿ?
ਲੋਕ ਤਾਂ ਵਧੀਆ ਵੈਸੇ, ਪੂਰਾ ਸਤਿਕਾਰ ਕਰਦੇ ਆਪਣਾ।
ਹਾਂਜੀ। ਤੇ ਜਿੰਨਾ ਵੀ ਪ੍ਰੋਗਰਾਮ ਸੀਗਾ ਰਹਿਣ ਦਾ, ਸਹਿਣ ਦਾ, ਸਿਕਿਉਰਿਟੀ ਦਾ, ਬੱਸਾਂ ਦਾ?
ਬਹੁਤ ਪ੍ਰਬੰਧ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਪਰ ਉਹ ਆਪਣੇ ਤੇ ਥੋੜ੍ਹਾ ਇਤਰਾਜ਼ ਕਰਦੇ, ਉਹ ਆਂਹਦੇ ਅਸੀਂ ਤੁਹਾਡਾ ਬਹੁਤ ਕਰਦੇ ਹਾਂ, ਜਦੋਂ ਤੁਸੀਂ ਸਾਡਾ ਕੋਈ ਬੰਦਾ ਉੱਧਰ ਜਾਂਦਾ, ਤੁਹਾਡੇ ਬੰਦੇ ਸਾਡਾ ਕਦਰ ਨਹੀਂ ਕਰਦੇ।
ਅੱਛਾ ਜੀ, ਉਹਨਾਂ ਨੇ ਇਹ ਗੱਲ ਕਹੀ ਹੈਗੀ?
ਹਾਂਜੀ, ਇਹ ਗੱਲ ਉਹ ਕਹਿੰਦੇ ਆ।
ਸੋ ਦੇਖ ਸਕਦੇ ਹੋ ਬਾਬਾ ਜੀ ਨੇ ਜਿਵੇਂ ਕਿ ਦੱਸਿਆ ਕਿ ਅਗਰ ਆਪਾਂ ਪਾਕਿਸਤਾਨ ਦੇ ਵਿੱਚ ਜਾਂਦੇ ਆਂਗੇ, ਪਾਕਿਸਤਾਨ ਦੇ ਲੋਕ ਆਪਣਾ ਬਹੁਤ ਕਰਦੇ ਆ, ਤੇ ਜਦੋਂ ਪਾਕਿਸਤਾਨ ਦੇ ਨੇ ਇਹ ਗੱਲ ਕਹੀ ਕਿ ਜਦੋਂ ਅਸੀਂ ਇੱਧਰ ਆਉਂਦੇ ਹਾਂ ਕਿ ਸਾਨੂੰ ਪੰਜਾਬ ਵਾਲੇ ਵੀ ਪਿਆਰ ਬਹੁਤ ਘੱਟ ਕਰਦੇ ਹੈਗਾ, ਆਦਰ ਮਾਣ ਘੱਟ ਕਰਦੇ ਆ। ਸੋ ਕਿਤੇ ਨਾ ਕਿਤੇ ਤੁਸੀਂ ਦੱਸੋ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈਗੀ। ਤੇ ਇਹ ਗੱਲ ਹੈਗੀ ਜਿਹੜੇ ਪਾਕਿਸਤਾਨ ਦੇ ਲੋਕ ਕਹਿ ਰਹੇ ਆ। ਤੇ ਸਾਹਮਣੇ ਸੰਗਤ ਜਾ ਰਹੀ ਹੈ ਕਿੰਨੂਆਂ ਦੇ ਬਾਗ ਦੇ ਵਿੱਚ, ਤੇ ਆਪਾਂ ਵੀ ਜਾ ਕੇ ਵੇਖਦੇ ਆਂਗੇ। ਸੰਗਤ ਕਾਫੀ ਜਾ ਰਹੀ ਆ। ਮਾਤਾ ਜੀ ਅਮਰੂਦ ਖਾ ਰਹੇ ਆ। ਮਾਤਾ ਜੀ, ਅੱਗੇ ਤੋਂ ਜਾ ਕੇ ਤੋੜ ਲਓ, ਅੱਗੇ ਨੀਵੇਂ ਹੋਣੇ।
ਅੱਗੇ ਘਾਹ ਵਾ, ਨਹੀਂ ਤੇ ਨਾ ਸਾਰਿਆਂ ਗਾਂਹ ਚੱਲ ਜਾਣਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਘਾਹ ਕੀ ਕਹਿੰਦਾ ਆਪਾਂ ਨੂੰ। ਲੈ ਮਾਤਾ, ਵਿਖਾਇਓ ਅਮਰੂਦ। ਇਹ ਬਾਬਾ ਜੀ ਦੇ ਬਾਗ ਦਾ ਅਮਰੂਦ ਲੈ ਕੇ ਆਏ ਨੇ ਮਾਤਾ ਜੀ। ਇਹ ਛਕਣਾ ਮਾਤਾ, ਆਪਾਂ ਘਰੇ ਲੈ ਕੇ ਆਣਾ?
ਇੱਥੇ ਛਕ ਲੈਂਦੇ।
<laughs> ਛਕ ਲਓ ਜੀ, ਠੀਕ ਆ। ਸੋ ਆਪਾਂ ਜਾ ਰਹੇ ਹਾਂ ਜੀ ਬਾਬਾ ਜੀ ਦੇ ਅਮਰੂਦਾਂ ਦੇ ਬਾਗ ਦੇ ਵਿੱਚ। ਅਮਰੂਦ ਵੇਖਦੇ ਹਾਂ, ਪਿੱਛੋਂ ਤਾਂ ਸੰਗਤ ਨੇ ਤੋੜ ਲਏ ਸੀਗੇ, ਹੁਣ ਆਪਾਂ ਅੱਗੇ ਚੱਲਦੇ ਆਂਗੇ। ਸੰਗਤ ਅੱਗੇ ਜਾ ਰਹੀ ਹੈਗੀ, ਅਮਰੂਦ ਛਕ ਰਹੀ ਹੈ ਬਾਬਾ ਜੀ ਦੇ। ਆਪਾਂ ਇਸ ਟਾਈਮ ਜਾ ਰਹੇ ਹਾਂਗੇ ਗੁਰੂ ਨਾਨਕ ਦੇਵ ਜੀ ਦੇ ਖੇਤਾਂ 'ਚ। ਦੇਖੋ ਅਮਰੂਦ ਲੱਗੇ ਹੋਏ ਆ, ਅਮਰੂਦ ਥੋੜ੍ਹੇ ਜਿਹੇ ਕੱਚੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਚੱਲੀਏ ਅੱਗੇ।
ਗੁਰੂ ਨਾਨਕ ਪਾਤਸ਼ਾਹ ਦੇ ਖੇਤ, ਅਮਰੂਦਾਂ ਦਾ ਬਾਗ, ਤੇ ਆਹ ਵੇਖੋ ਜੀ, ਸਾਡੀ ਬੀਬੀ ਮੋਟੋ ਕਿੱਦਾਂ ਪਚਰ ਪਚਰ ਕੱਢ ਕੱਢ ਕੇ ਖਾਈ ਜਾਂਦੀ ਐ। ਹੈਂ? ਇਹਨੂੰ ਭੁੱਖ ਬਹੁਤ ਲੱਗੀ ਸਵੇਰ ਦੀ ਤੇ ਅਮਰੂਦਾਂ ਦੇ ਵੀ ਕਹਿੰਦੀ ਭੁੱਖ ਪੂਰੀ ਕਰਨੀ ਆ।
ਲੰਗਰ ਤਾਂ ਛਕਾਇਆ ਨਹੀਂ, ਲਿਆਂਦਾ ਇੱਧਰ।
ਤੇ ਚਲੋ, ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨ।
ਅਮਰੂਦ ਹੀ ਖਾਣੇ।
ਵਾਹਿਗੁਰੂ।
ਤੇ ਦੋ ਹੋਰ ਅਮਰੂਦ ਇਹਨੂੰ ਮਿਲਣ, ਇੱਕ ਮੈਨੂੰ ਦੇਵੇ ਤੇ ਇੱਕ ਆਪ।
ਹਾਂਜੀ, ਅਮਰੂਦ ਆਪਾਂ ਨੂੰ ਮਿਲ ਗਏ, ਉੱਚੇ ਕਾਫੀ ਲੱਗੇ ਹੋਏ ਆ। ਭਰਾ, ਮਿਲ ਗਏ ਅਮਰੂਦ?
ਹਾਂਜੀ ਹਾਂਜੀ, ਮਿਲ ਗਏ ਆ।
ਬਸ ਠੀਕ ਹੈ। ਕਿਹੜੀ ਜਗ੍ਹਾ ਤੋਂ ਆਪਾਂ?
ਪਟਿਆਲਾ ਵੀਰੇ, ਪਟਿਆਲਾ ਏਰੀਆ।
ਪਟਿਆਲਾ। ਪੜ੍ਹਦੇ ਜੇ ਬਾਈ?
ਹਾਂਜੀ ਵੀਰੇ।
ਕਿਹੜੀ ਕਲਾਸ ਚ?
ਗ੍ਰੈਜੂਏਸ਼ਨ।
ਕਿੱਥੇ ਕਰਦੇ ਬਾਈ?
ਨਿਹਾਲ ਕਾਲਜ ਭਾਜੀ।
ਨਿਹਾਲ ਕਾਲਜ। ਤੇ ਕਿਵੇਂ ਲੱਗਿਆ ਵੀਰੇ ਪਾਕਿਸਤਾਨ ਆ ਕੇ ਤੁਹਾਨੂੰ?
ਬਹੁਤ ਸੋਹਣਾ ਲੱਗਿਆ ਵੀਰੇ, ਬਹੁਤ।
ਪਹਿਲੀ ਵਾਰੀ ਆਏ ਆਪਾਂ?
ਹਾਂਜੀ ਭਾਜੀ, ਪਹਿਲੀ ਵਾਰੀ ਆਏ।
ਫੈਮਿਲੀ ਸਮੇਤ ਜਾਂ ਇਕੱਲੇ ਹੀ?
ਹਾਂ, ਮੇਰੀ ਤੇ ਮੇਰੀ ਮੰਮੀ ਦਾ ਵੀਜ਼ਾ ਲੱਗ ਗਿਆ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਮੈਂ ਕਰਤਾਰਪੁਰ ਸਾਹਿਬ ਆ ਗਿਆ ਵਾਂ।
ਹਾਂਜੀ ਹਾਂਜੀ।
ਤੇ ਮੈਂ ਪਿਛਲੇ ਦਸੰਬਰ ਚ ਆਇਆ ਸੀ, 30 ਦਸੰਬਰ ਨੂੰ।
ਹਾਂਜੀ ਵੀਰੇ।
ਐਤਕੀ ਫਿਰ ਮੈਂ ਵੀਜ਼ਾ ਦੂਜਾ ਲਵਾਇਆ, ਜਥੇ ਵਾਲਾ ਵੀਜ਼ਾ ਲਵਾਇਆ।
ਹਾਂਜੀ, ਹਾਂਜੀ, ਹਾਂਜੀ।
ਗੁਰੂ ਘਰਾਂ ਦੇ ਦਰਸ਼ਨ ਕਰਨ ਵਾਸਤੇ।
ਤੇ ਨਨਕਾਣਾ ਸਾਹਿਬ ਦੇ ਵਿੱਚ ਆਪਾਂ ਕਿੱਥੇ ਕਿੱਥੇ ਗਏ, ਘੁੰਮ ਕੇ ਆਏ ਆਂਗੇ?
ਨਨਕਾਣਾ ਸਾਹਿਬ ਦੇ ਵਿੱਚ ਭਾਜੀ ਆਪਾਂ ਚਾਰ ਪੰਜ ਗੁਰੂ ਘਰ ਘੁੰਮੇ ਆ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਆਪਣੇ ਜਿੱਥੇ ਮਹਾਰਾਜ ਨੂੰ ਸੱਪ ਨੇ ਛਾਂ ਕੀਤੀ ਸੀ, ਉਹ।
ਹਾਂਜੀ ਹਾਂਜੀ, ਕਿਆਰਾ ਸਾਹਿਬ, ਗੁਰਦੁਆਰਾ ਕਿਆਰਾ ਸਾਹਿਬ।
ਤੱਬੂ ਸਾਹਿਬ ਗੁਰਦੁਆਰਾ ਘੁੰਮੇ।
ਹਾਂਜੀ, ਗੁਰਦੁਆਰਾ ਬਾਲ ਵੀ।
ਗੁਰਦੁਆਰਾ ਬਾਲ ਘੁੰਮੇ ਆ, ਜਿੱਥੇ ਮਹਾਰਾਜ ਖੇਡਦੇ ਰਹੇ ਆ।
ਹਾਂਜੀ ਹਾਂਜੀ।
ਬਾਕੀ ਹੋਰ ਇੱਕ ਦੋ ਗੁਰੂ ਘਰ ਸੀ ਜਿੱਥੇ।
ਗਲੀਆਂ 'ਚ ਗਏ ਸੀ ਨਨਕਾਣਾ ਸਾਹਿਬ ਦੀਆਂ 'ਚ?
ਗਲੀਆਂ ਦੇ ਵਿੱਚ ਗਏ ਸੀ, ਗੁਰੂ ਨਾਨਕ ਦੇਵ ਜੀ ਦੀਆਂ ਗਲੀਆਂ ਦੇ ਵਿੱਚ।
ਅੱਛਾ, ਅੱਛਾ।
ਹਾਂਜੀ।
ਠੀਕ ਹੈ ਵੀਰੇ। ਤੇ ਇਹ ਭਾਈ ਸਾਹਿਬ ਸੀਗੇ ਆਪਣੇ ਪਟਿਆਲਾ ਤੋਂ। ਭਰਾ ਹੁਣੀ ਪਹਿਲੀ ਵਾਰੀ ਆਏ ਹੈਗੇ ਤੇ ਇੱਕ ਵਾਰੀ ਕਰਤਾਰਪੁਰ ਸਾਹਿਬ ਆ ਕੇ ਭਾਈ ਸਾਹਿਬ ਦਰਸ਼ਨ ਕਰਕੇ ਵਗ ਗਏ ਸੀਗੇ। ਆਪਾਂ ਨੇ ਹੁਣ ਤੋੜ ਲਿਆ ਅਮਰੂਦ ਤੇ ਛਕ ਕੇ ਆਪਾਂ ਅਮਰੂਦ ਆਪਾਂ ਚੱਲਦੇ ਆਂਗੇ ਅੱਗੇ, ਕਰ ਦਿਆਂਗੇ ਅੱਗੇ ਆਪਾਂ ਦਰਸ਼ਨ। ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਤੁਹਾਨੂੰ ਲੰਗਰ ਦੇ ਦਰਸ਼ਨ ਕਰਵਾਉਣੇ ਹੈਗੇ। ਹਾਂਜੀ, ਆਪਾਂ ਇਸ ਟਾਈਮ ਖੜ੍ਹੇ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਗ ਦੇ ਵਿੱਚ। ਸਾਹਮਣੇ ਤੁਹਾਨੂੰ ਪਤਾ ਆਪਾਂ ਅਮਰੂਦਾਂ ਦੇ ਬਾਗ ਦੇ ਵਿੱਚ ਹੁਣ ਜਾ ਕੇ ਆਏ ਆ ਤੇ ਆਪਾਂ ਨੂੰ ਭਾਈ ਸਾਹਿਬ ਮਿਲੇ ਨੇ ਤੇ ਭਾਈ ਸਾਹਿਬ ਇੱਕ ਗੱਲ ਕਹਿ ਰਹੇ ਸੀਗੇ, ਕਹਿ ਰਹੇ ਸੀਗੇ ਆਪਣਾ ਵੀਜ਼ਾ ਹੋਰ ਕਿਤੋਂ ਦਾ ਲੱਗੇ ਨਾ ਲੱਗੇ, ਕਰਤਾਰਪੁਰ ਸਾਹਿਬ ਜਾਂ ਵੀ ਪਾਕਿਸਤਾਨ ਸਾਹਿਬ ਦਾ ਜ਼ਰੂਰ ਲੱਗੇ, ਸੌਰੀ, ਵੀ ਪਾਕਿਸਤਾਨ ਦਾ ਜ਼ਰੂਰ ਲੱਗੇ। ਤੇ ਇਸ ਟਾਈਮ ਆਪਾਂ ਭਾਈ ਸਾਹਿਬ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਆਪਣਾ ਨਾਮ ਦੱਸੋ।
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਹਾਂਜੀ ਭਾਈ।
ਪਿੰਡ ਚਾਮ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਜੀ।
ਅੱਛਾ ਭਾਜੀ, ਪਹਿਲੀ ਵਾਰੀ ਆਏ ਆਪਾਂ?
ਹਾਂਜੀ, ਪਹਿਲੀ ਵਾਰ ਆਏ ਜੀ। ਹਾਂਜੀ, ਹਾਂਜੀ।
ਜਥੇ ਦੇ ਨਾਲ ਆਏ ਆ।
ਹਾਂਜੀ।
ਤੇ ਭਾਜੀ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਮੈਂ ਨਾ ਜੀ, ਬਹੁਤ ਵਧੀਆ ਰਿਹਾ ਜੀ, ਬਹੁਤ ਸੋਹਣਾ ਲੱਗਾ ਇੱਥੇ ਆਣ ਕੇ। ਤਮੰਨਾ ਜਿਹੜੀ ਹੁੰਦੀ ਹੈ ਮਨ ਦੀ, ਉਹ ਪੂਰੀ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ।
ਸਹੀ ਗੱਲ ਹੈ।
ਦੋ ਤਿੰਨ ਵਾਰਾਂ ਵੀਜ਼ਾ ਪਾਸੇ ਲਾਇਆ, ਉਹ ਨਹੀਂ ਲੱਗਾ।
ਹਾਂਜੀ।
ਤੇ ਇੱਧਰ ਲਾਇਆ ਹੈ, ਪਰ ਇੱਥੇ ਆਣ ਕੇ ਇਹ ਚੀਜ਼ ਵੇਖੀ ਹੈ ਜੀ, ਹੋਰ ਭਾਵੇਂ ਦੁਨੀਆ ਦਾ ਲੱਗੇ ਚਾਹੇ ਨਾ ਲੱਗੇ, ਕੋਈ ਦਿੱਕਤ ਨਹੀਂ।
ਸਹੀ ਗੱਲ ਹੈ। ਹਾਂਜੀ ਹਾਂਜੀ।
ਸਾਡੇ ਪਿਓ ਦੇ ਘਰ ਦਾ, ਜਿੱਥੋਂ ਸਾਡੀ ਧੁਰਾ ਸ਼ੁਰੂ ਹੁੰਦਾ ਹੈ ਸਿੱਖੀ ਦਾ, ਇਹ ਚੀਜ਼ ਦੇ ਦਰਸ਼ਨ ਦੀਦਾਰੇ ਇੱਕ ਵਾਰ ਜ਼ਰੂਰ ਕਰੋ, ਕੋਈ ਗੱਲ ਨਹੀਂ।
ਹਾਂਜੀ, ਹਾਂਜੀ।
ਇਹ ਦੁਨੀਆ ਤੇ ਇੱਕ ਵਾਰ ਆਉਣਾ, ਇਹ ਦੂਹਰੀ ਵਾਰ ਨਹੀਂ ਆਉਣਾ।
ਹਾਂਜੀ ਹਾਂਜੀ।
ਤੇ ਇੱਕ ਵਾਰ ਆਏ ਆ ਤੇ ਆਪਦੇ ਘਰ ਦੇ ਵਿੱਚ ਆਣ ਕੇ ਆਪਦਾ ਘਰ ਵੇਖੋ, ਜਿੱਥੋਂ ਸਾਡੀ ਇਹ ਜ਼ਿੰਦਗੀ ਸ਼ੁਰੂ ਹੋਈ ਏ।
ਹਾਂਜੀ ਭਾਜੀ।
ਜ਼ਰੂਰ ਵੇਖਣਾ ਚਾਹੀਦਾ ਹੈ, ਬਹੁਤ ਸੋਹਣਾ ਹੈ, ਬਹੁਤ ਸੋਹਣੇ ਗੁਰਦੁਆਰਿਆਂ ਦੀ ਵੀ ਉਹਨਾਂ ਨੇ ਸੇਵਾ ਸੰਭਾਲ ਬਹੁਤ ਵਧੀਆ ਕੀਤੀ ਹੋਈ ਹੈ।
ਬਹੁਤ ਸੋਹਣੇ ਬਣੇ ਹੋਏ ਨੇ।
ਹਾਂਜੀ।
ਜਿੱਥੋਂ ਤੱਕ ਉਹਨਾਂ ਦੀ ਪਹੁੰਚ ਹੈ, ਉਹਨਾਂ ਨੇ ਆਪਦੀ ਪੂਰੀ ਤਸੱਲੀ ਕਰਾਈ ਹੋਈ ਹੈ। ਬਾਕੀ ਫਿਰ ਵੀ ਜਦੋਂ ਆਓ ਤੁਸੀਂ ਵੀ ਇੱਥੇ ਦਰਸ਼ਨ ਦੀਦਾਰੇ ਕਰੋ, ਜੋ ਯੋਗਦਾਨ ਬਣਦਾ ਹੈ ਆਪਦਾ ਪਾ ਕੇ ਜਾਓ।
ਠੀਕ ਹੈ ਜੀ।
ਤੇ ਦਰਸ਼ਨ ਦੀਦਾਰੇ ਜ਼ਰੂਰ ਕਰੋ ਜੀ, ਕੋਈ ਦਿੱਕਤ ਨਹੀਂ ਗੀ।
ਹਾਂਜੀ ਭਾਈ, ਤੇ ਆਪਾਂ ਫੈਮਿਲੀ ਸਮੇਤ ਆਏ ਜਾਂ ਆਪਾਂ ਇਕੱਲੇ ਹੀ ਆਏ ਆ?
ਨਹੀਂ ਜੀ, ਐਰਕੀ ਪਏ ਇਕੱਲੇ ਹੀ ਆਏ, ਗਾਂਹ ਮਹਾਰਾਜ ਨੇ ਕਿਰਪਾ ਕੀਤੀ ਫੈਮਿਲੀ ਸਮੇਤ ਆਵਾਂਗੇ ਜੀ।
ਠੀਕ ਹੈ ਜੀ।
ਆਸ ਹੈ ਅੱਗੇ ਮਹਾਰਾਜ ਦੀ ਦਇਆ ਜੀ, ਜੋ ਕਰੂਗਾ, ਜੋ ਕਰਦਾ ਹੈ ਚੰਗਾ ਕੀਤਾ ਹੈ, ਜੋ ਕਰੂਗਾ ਚੰਗਾ ਕਰੇਗਾ।
ਜ਼ਿਲ੍ਹਾ ਸਾਡਾ ਤਰਨਤਾਰਨ, ਪਿੰਡ ਸੁਰ ਸਿੰਘ ਹੈ ਜੀ।
ਸੁਰ ਸਿੰਘ ਜੀ। ਹਾਂਜੀ। ਤੇ ਕਿਵੇਂ ਲੱਗਿਆ ਅੱਗੇ ਪਾਕਿਸਤਾਨ ਯਾਤਰਾ?
ਬਹੁਤ ਸੋਹਣਾ ਲੱਗਿਆ ਜੀ ਵੀਰ ਜੀ, ਬਹੁਤ ਸੋਹਣਾ ਜੀ।
ਹਾਂਜੀ, ਤੇ ਅੱਗੇ ਵਾਸਤੇ ਵੀ ਜਿਹੜੀ ਸੰਗਤ ਤੁਹਾਨੂੰ ਵੀਡੀਓ ਦੇਖ ਰਹੀ ਆ, ਉਹਨਾਂ ਵਾਸਤੇ ਵੀ, ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਬੱਚੇ ਡਰਦੇ ਆ, ਵੀ ਪਾਕਿਸਤਾਨ ਦੇ ਵਿੱਚ ਐਦਾਂ ਗਾ ਵੀ ਮਾਰਾ ਦੇਸ਼ ਉਹ ਹੈਗਾ ਅਲੱਗ ਅਲੱਗ ਆ, ਤੁਹਾਨੂੰ ਕੋਈ ਖਤਰੇ ਵਾਲੀ ਗੱਲ ਲੱਗੀ?
ਹਾਂਜੀ, ਹਾਂਜੀ, ਕੋਈ ਖਤਰਾ ਨਹੀਂ ਵੀਰ ਜੀ, ਇੰਨਾ ਇੱਧਰ ਪਿਆਰ ਵੇਖਿਆ ਜੀ, ਇੰਨਾ ਪਿਆਰ ਤੇ ਉੱਧਰ ਆਪ ਨੂੰ ਆਪਣੇ ਨਹੀਂ ਦਿੰਦੇ ਜੀ, ਜਿੰਨਾ ਇੱਧਰ ਪਿਆਰ ਦਿੱਤਾ ਜੀ।
ਹਾਂਜੀ।
ਵੇਖੋ ਜੀ, ਲੀੜਾ ਬਿਸਤਰਾ ਜੀ, ਕਿੱਡੇ ਸੋਹਣਾ ਵਿਛਾਇਆ ਜੀ, ਕਿੰਨੀ ਆਪਣੀ ਸੇਵਾ ਕੀਤੀ ਹੈ ਜੀ।
ਹਾਂਜੀ। ਜੀ।
ਹੈਂ, ਬੱਚਾ ਬੱਚਾ ਸੇਵਾ ਕਰਨ ਦਿਆ, ਪਿਆਰ ਕਿੰਨਾ ਜੀ।
ਹਾਂਜੀ ਹਾਂਜੀ।
ਬਹੁਤ ਸੋਹਣਾ ਲੱਗਾ ਜੀ ਵੀਰ ਜੀ।
ਬਾਕੀ ਇੱਕ ਬੇਨਤੀ ਹੈ ਜੀ।
ਹਾਂਜੀ ਭਾਜੀ।
ਜੇ ਕਿਤੇ ਅਸੀਂ ਜਿੱਥੋਂ ਬਿਲੋਂਗ ਕਰਦੇ ਹਾਂ, ਗੁਰਦੁਆਰਾ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਘਰੋਂ ਦਰੋਂ ਵਰਸੋਏ ਹੋਏ ਨੇ।
ਹਾਂਜੀ ਹਾਂਜੀ।
ਤੇ ਮੌਜੂਦਾ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ। ਸਾਡੀ ਬੇਨਤੀ ਹੈ ਜੇ ਕਿਤੇ ਦਲ ਪੰਥ ਨੂੰ ਇੱਧਰ ਆਉਣ ਦੀ ਇਜਾਜ਼ਤ ਦੇ ਦਿੱਤੀ ਜਾਵੇ ਨਾ, ਤੇ ਬਹੁਤ ਵਧੀਆ ਗੱਲ ਏ।
ਠੀਕ ਹੈ ਜੀ,
ਕੁਝ ਕੁ ਗੁਰਦੁਆਰਾ ਸਾਹਿਬ ਦੀਆਂ ਵੀ ਤਰੱਕੀਆਂ ਹੋਣਗੀਆਂ, ਬਾਕੀ ਇੱਧਰ ਦਾ ਮਾਹੌਲ ਏ ਹੋਰ ਵੀ ਵਧੀਆ ਬਣੂਗਾ। ਸੋ ਆਸ ਹੈ ਸਰਕਾਰਾਂ ਨੂੰ ਵੀ ਹਾਥੀ ਘੋੜਿਆਂ ਸਮੇਤ ਦਲ ਪੰਥ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਬਹੁਤ ਵਧੀਆ ਹੋਊਗਾ ਜੀ।
ਹਾਂਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ, ਆਪਾਂ ਨੂੰ ਜਿੱਦਾਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਦਲ ਪੰਥ ਉਹਨਾਂ ਨੂੰ ਆਗਿਆ ਇੱਧਰ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਦੀ ਆਗਿਆ ਦੇਣੀ ਚਾਹੀਦੀ ਹੈ। ਸੋ ਦਲ ਪੰਥ ਬਾਬਾ ਬਿਧੀ ਚੰਦ ਜੀ, ਸੋ ਦੱਸਿਆ ਭਾਜੀ ਨੇ। ਤੇ ਜਰੂਰ ਜਿਹੜੀ ਵੀ ਆਪਾਂ ਨੂੰ ਗੌਰਮੈਂਟ, ਜਿੰਨੇ ਵੀ ਆਪਾਂ ਨੂੰ ਭੈਣ ਭਰਾ ਦੇਖ ਰਹੇ ਆ, ਸਾਰਿਆਂ ਨੂੰ ਜਰੂਰ ਗੌਰ ਇਸ ਗੱਲ ਤੇ ਕਰਨੀ ਚਾਹੀਦੀ ਆ। ਤੇ ਹੁਣ ਆਪਾਂ ਮਿਲਦੇ ਆਂਗੇ ਅੱਗੇ ਜਾ ਕੇ ਸੰਗਤ ਦੇ ਨਾਲ ਦਰਸ਼ਨ ਦੀਦਾਰੇ ਕਰਦੇ ਆਂ। ਤੇ ਦੇਖ ਸਕਦੇ ਹੋ, ਤੇ ਆਪਾਂ ਇਸ ਟਾਈਮ ਖੜੇ ਆਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਗ। ਸੋ ਇਹ ਉਹੀ ਬਾਗ ਨੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਖੇਤੀ ਕਰਦੇ ਰਹੇ ਆ। ਸੋ ਸਾਹਮਣੇ ਆਪਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਖੂਹ ਦੇਖਿਆ ਸੀਗਾ, ਉਸ ਖੂਹ ਦੇ ਵਿੱਚੋਂ ਇੱਧਰ ਪਾਣੀ ਲਾਉਂਦੇ ਰਹੇ ਹੈਗੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਖੇਤੀ।
ਬਹੁਤ ਜ਼ਿਆਦਾ ਅੱਛੀ ਸਿਕਿਉਰਿਟੀ ਕੰਮ ਕੀਤੀ, ਬੜੀ ਮਿਹਰਬਾਨੀ। ਪੰਜਾਬ ਰੇਂਜਰ, ਉਹਨਾਂ ਦੇ ਜਵਾਨਾਂ ਦਾ ਸ਼ੁਕਰੀਆ ਔਰ ਕਰਤਾਰਪੁਰ ਸਾਹਿਬ ਦੀ ਤਮਾਮ ਜਿੰਨੇ ਵੀ ਸਾਡੇ ਭਾਰੀ ਮੁਕਾਬਲਾ ਇਧਰਲੇ ਪਾਸੇ, ਆਓ ਦੇਖ ਟੱਕਰ ਸਿਰੇ ਦੀ ਹੋ ਗਈ ਜੀ। ਕਹਿੰਦੇ ਨਾ ਬਈ, ਨਾ ਬਈ, ਏਦਾਂ ਨਾ ਕਰੋ, ਹਜੇ ਕਹਿੰਦੇ ਗੱਲ ਕਰਾਂਗੇ, ਕਾਰਡ ਦਿਖਾਵਾਂਗੇ ਜੀ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ। ਨੰਬਰ ਬਰਾਬਰ ਜੀ, ਇੱਕ ਵਾਰੀ ਤਾੜੀ ਮਾਰ ਦਿਓ, ਨੰਬਰ 28-28 ਬਰਾਬਰ। ਲਓ ਜੀ, ਗਰਾਊਂਡ ਦੇ ਵਿੱਚ ਆ ਕੇ ਮਿਹਰਬਾਨੀ ਕਰੋ, ਤੁਹਾਡੀ ਮਿਹਰਬਾਨੀ।
ਬਰਾਬਰ।
ਲਓ ਜੀ, ਉਹਦੇ ਪ੍ਰਾਈਜ਼ ਦੇ ਵਿੱਚੋਂ
ਲੰਘ ਗਿਆ, ਉਹ ਲੈ ਗਿਆ।
ਕਬੱਡੀ ਕਲੱਬ ਦੇ ਹਿੱਸੇ ਫੇਰ ਗਿਣਦਾ ਹੋਇਆ ਮੁੰਡਾ। ਲਓ। ਹਾਂ ਜੀ, ਚੱਲ ਬਈ ਨੌਜਵਾਨਾ। ਓ ਭਾਈ, ਯਾਰ ਬਾਹਰ ਦਿਓ ਯਾਰ, ਭਾਈ ਬਾਹਰ ਦਿਓ। ਤੁਹਾਡੀ ਮਿਹਰਬਾਨੀ, ਵਾਇਲੈਂਸ ਨਾ ਕਰੋ। ਤੁਹਾਡੇ ਅੱਗੇ ਰਿਕਵੈਸਟ ਹੈ, ਮਿਹਰਬਾਨੀ ਕਰੋ ਜੀ। ਆਓ ਜੀ, ਇਧਰਲੇ ਪਾਸੇ ਕਬੱਡੀ ਫਿਰ ਮੀਆਂ ਆਸੂ ਅਗਲੀ ਕਬੱਡੀ ਪਾਉਣ ਦੇ ਵਾਸਤੇ ਨਹੀਂ ਕਹਿੰਦੇ। ਔਰ ਰਾਇਲ ਕਿੰਗ USA kabaddi club ਦੇ ਵੱਲੋਂ ਰੇਡ ਪਾਉਣ ਦੇ ਵਾਸਤੇ ਅੱਗੇ ਵਧਦਾ ਹੈ ਨੌਜਵਾਨ। ਆ ਦੇਖ ਲਓ, ਕਬੱਡੀ ਦੇ ਹੱਥ ਲੱਗਾ, ਡਬਲ ਟੱਚ, ਨੰਬਰ ਰੇਡਰ ਦਾ ਹੋਇਆ ਹੈ, ਨੰਬਰ ਹੋ ਗਿਆ ਰੇਡਰ ਦਾ।
ਔਰ ਬਾਬਾ ਜੀ ਅਮਰਨਾਥ ਸਿੰਘ ਸੇਵਾ, ਬਾਬਾ ਅਮਰਨਾਥ, ਬਾਬਾ ਅਮਰ ਸਿੰਘ ਕਾਰ ਸੇਵਾ ਪਟਿਆਲਾ ਤੋਂ ਬਾਬਾ ਜੀ ਵੱਲੋਂ ਉਚੇਚਾ ਤੌਰ ਤੇ ਸਨਮਾਨ ਅਪੜਿਆ। ਬਾਬਾ ਮੌਲਵੀ ਮੁਰਤਜ਼ਾ ਸਾਹਿਬ, ਪਲੀਜ਼, ਸੈਕਟਰੀ ਸਾਹਿਬ ਕਾਲ ਕਰ ਰਹੇ ਨੇ, ਮੁਹੰਮਦ ਸਰਵਰ ਸਾਹਿਬ ਇੱਧਰ ਆਇਆ ਜੀ। ਐਸ ਜਲਦੀ ਟੇਬਲ ਆਇਓ ਆ ਕੇ ਇਨਾਮਾਤ ਤਕਰੀਬ ਵਾਸਤੇ। ਬਾਬਾ ਜੀ ਅਮਰ ਸਿੰਘ ਕਾਰ ਸੇਵਾ ਸਾਹਿਬ ਪਟਿਆਲਾ ਤੋਂ ਬਾਬਾ ਜੀ ਵੱਲੋਂ 1000 ਰੁਪਈਆ ਇੰਡੀਅਨ ਕਰੰਸੀ ਚ ਇਨਾਮ ਅਪੜਿਆ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਸੋ thanks, love you.
ਔਰ ਮੇਰੇ ਵੀਰੇ ਯੂਕੇ ਤੋਂ ਮੰਗਲ ਸਿੰਘ ਜੀ ਵੱਲੋਂ ਇੱਧਰ ਕਬੱਡੀ, ਇੱਕ ਨੌਜਵਾਨ ਇੱਕ ਨੰਬਰ ਦਾ ਹੋਰ ਕਰ ਗਿਆ ਇਜ਼ਾਫਾ। ਮੰਗਲ ਸਿੰਘ ਜੀ ਯੂਕੇ ਤੋਂ ਵੀਰ ਵੱਲੋਂ 11,000 ਰੁਪਏ ਦਾ ਸਨਮਾਨ ਅਪੜਿਆ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਮੰਗਲ ਸਿੰਘ ਜੀ, ਬਹੁਤ ਸ਼ੁਕਰੀਆ। ਸਦਕੇ ਔਰ ਸਖਵਾਸ ਸੁਖਵਿੰਦਰ ਸਿੰਘ, ਇਹ ਆਪਣਾ ਬਹੁਤ ਸ਼ੁਕਰੀਆ। ਜਗਵੀਰ ਸਿੰਘ ਸਾਹਿਬ ਵੱਲੋਂ 2100 ਰੁਪਈਆ ਟਿੱਬਾਂ ਵਾਲੇ, ਇਹਨਾਂ ਵੱਲੋਂ ਉਚੇਚਾ ਤੌਰ ਤੇ 2100 ਰੁਪਈਆ ਸਨਮਾਨ ਜਾਏਗਾ ਇੱਕ ਰੇਡ ਤੇ। ਜ਼ਿੰਦਾਬਾਦ ਜੀ। ਜੀ, ਅੱਜ ਦਾ ਕਬੱਡੀ ਮੇਲਾ ਬਈ, ਜਿਨ੍ਹਾਂ ਪੰਜਾਬੀਆਂ ਨੂੰ ਕੌਡੀ ਚੰਗੀ ਲੱਗਦੀ, ਇੱਕ ਵਾਰੀ ਤਾੜੀ ਮਾਰੋ। ਆ ਤੁਹਾਡੀਆਂ ਖੈਰਾਂ, ਕਰਤਾਰ ਆ ਗਿਆ ਹੈ। ਹਾਏ ਕਿ ਨਿੱਤ ਵੱਜਦੇ ਰਹਿਣ ਲਲਕਾਰੇ, ਪੰਜਾਬ ਮੇਰਾ ਵਸਦਾ ਰਵੇ, ਪੰਜਾਬ ਮੇਰਾ ਵਸਦਾ ਰਵੇ। ਮੰਗਲ ਸਿੰਘ ਯੂਕੇ ਵਾਲੇ, ਉਹਨਾਂ ਦੇ ਵੱਲੋਂ ਉਚੇਚੇ ਤੌਰ ਤੇ ਸਾਡੇ ਵਾਸਤੇ 20,000 ਰੁਪਈਆ ਕਮੈਂਟਰੀ ਬਾਕਸ ਦੇ ਵਿੱਚ ਇਨਾਮ ਪੁੱਜਿਆ ਹੈ। ਬੜੀ ਮਿਹਰਬਾਨੀ। ਉਧਰਲੇ ਪਾਸੇ ਕਬੱਡੀ, ਆਓ ਦੇਖਾਂਗੇ ਸਾਹਮਣੇ ਪਈ ਹੋਈ ਰੇਡ। ਆਹ ਮੁੰਡਾ ਕਹਿੰਦੇ ਬੰਦੇਸ਼ਾ ਰਾਇਲ ਬੈਲਜੀਅਮ ਕਬੱਡੀ ਕਲੱਬ ਦਾ ਤਗੜਾ ਰੇਡਰ, ਦੂਏ ਪਾਸੇ ਰਾਇਲ ਕਿੰਗ USA ਦਾ ਆਓ ਤਗੜਾ ਸਟਾਪਰ, ਲੇਕਿਨ ਨੰਬਰ ਹੋ ਗਿਆ ਰੇਡਰ ਦਾ। ਚੱਲ ਬਈ ਗੱਭਰੂਆ, ਅਗਲੀ ਕਬੱਡੀ ਪਾਉਣ ਦੇ ਵਾਸਤੇ ਆਹ ਮੁੰਡਾ ਫਿਰ ਛੋਟੇ ਕੱਦ ਦਾ ਸ਼ੀਟ ਦਾ ਜਵਾਨ ਹੈ। ਉਧਰਲੇ ਪਾਸੇ ਦੇਖਣਾ ਪੈਣਾ ਹੈ, ਸਾਡੇ ਸਟੇਜ ਦੀ ਜ਼ੀਨਤ ਨੇ ਜਨਾਬ ਚੌਧਰੀ ਸ਼ਾਫੇ ਹੁਸੈਨ ਸਾਹਿਬ, ਸਦਰ ਕਬੱਡੀ ਫੈਡਰੇਸ਼ਨ ਪਾਕਿਸਤਾਨ, ਔਰ ਉਧਰਲੇ ਪਾਸੇ ਮੰਗਲ ਸਿੰਘ ਯੂਕੇ ਵਾਲੇ, ਉਧਰਲੇ ਪਾਸੇ ਸਿੰਘ ਟਰੈਵਲ ਕੈਨੇਡਾ ਵਾਲੇ। ਆਓ ਪੂਰੇ ਪ੍ਰਧਾਨ ਬਣ ਕੇ ਸਾਡੇ ਸਟੇਜ ਦੀ ਜ਼ੀਨਤ। ਉਧਰਲੇ ਪਾਸੇ ਆਓ ਮੁਕਾਬਲਾ ਸਖਤ ਹੋਇਆ, ਇੱਕ ਬੰਨੇ ਬੜਾ ਤਗੜਾ ਰੇਡਰ, ਦੂਏ ਬੰਨੇ ਸ਼ੀਰਕਾ ਜਿਹਾ ਰੇਡਰ ਔਰ ਨੰਬਰ ਦਾ ਕੀਤਾ ਵਾਧਾ। ਆਇਆ ਫਿਰ ਜੱਟਾਂ ਦਾ ਪੁੱਤ, ਆਓ ਜੱਟ ਗੋਤ।
ਜੀ ਕਿ ਕਦੇ ਹੁੰਦੇ ਸੀ ਸ਼ੌਕ ਪਹਿਲਵਾਨੀਆਂ ਦੇ, ਸਿਰ ਤੇ ਪੱਗਾਂ ਤੇ ਤਿੱਲੇ ਦੇ ਖੁੱਸੇ ਹੋਣੇ। ਜ਼ਿਦਾਂ ਲਾ ਕੇ ਦੁੱਧ ਤੇ ਘਿਓ ਪੀਣਾ, ਨਾ ਕਰਨੀ ਤੇ ਮਾਂ ਪਿਓ ਗੁੱਸੇ ਹੋਣੇ। ਜੇ ਨਾ ਕਰਨਾ ਸਿਹਤ ਵੱਲ ਧਿਆਨ ਯਾਰੋ, ਚਾਚਾ ਤਾਇਆ ਤੇ ਮਾਮਾ ਵੀ ਰੁੱਸੇ ਹੋਣੇ। ਹੋਣੀ ਉਹਨਾਂ ਦੀ ਖਾੜੇ ਗੱਲ ਸਾਕੀ, ਵਾਂਗ ਸੂਰਮੇ ਜਿਨ੍ਹਾਂ ਦੇ ਜੁੱਸੇ ਹੋਣੇ।